ਹੈਲੋ ਜੀ, ਸਤਿ ਸ਼੍ਰੀ ਅਕਾਲ, welcome back to another vlog. ਤੇ ਅੱਜ ਆਪਾਂ ਆ ਗਏ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਨਗਰੀ ਸੁਲਤਾਨਪੁਰ ਲੋਧੀ, GURUDWARA ਬੇਰ ਸਾਹਿਬ। ਤੇ ਆਜੋ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ ਜਾ ਕੇ। ਲੋ ਜੀ, ਆਪਾਂ ਪਹੁੰਚ ਗਏ ਹਾਂ GURUDWARA ਬੇਰ ਸਾਹਿਬ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਪੂਰੀ ਭਰ ਚੁੱਕੀ ਹੋਈ ਹੈ, ਕਾਫੀ ਰਸ਼ ਆ। ਤੇ ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਓਗੇ, ਇੱਥੇ ਹਮੇਸ਼ਾ ਰਸ਼ ਹੁੰਦਾ ਹੀ ਆ, ਕਿਉਂਕਿ ਸੰਗਤ ਇਸ ਨੂੰ ਗੁਰਦੁਆਰਾ ਸਾਹਿਬ ਨੂੰ ਦੂਰੋਂ ਦੂਰੋਂ ਦੇਖਣ ਵਾਸਤੇ ਆਉਂਦੀ ਹੈ। ਤੇ ਆਜੋ ਆਪਾਂ ਵੀ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਜਾ ਕੇ ਕਰਦੇ ਹਾਂ ਦਰਸ਼ਨ, ਨਾਲੇ ਤੁਹਾਨੂੰ ਕਰਾਉਂਦੇ ਹਾਂ। ਕਮੈਂਟ 'ਚ ਸਾਰੇ ਜਣੇ ਵਾਹਿਗੁਰੂ ਜ਼ਰੂਰ ਲਿਖਿਓ। ਅਰਦਾਸ ਕਰਾਉਣ ਵਾਸਤੇ ਆਪਾਂ ਲੈ ਲਿਆ ਪ੍ਰਸ਼ਾਦ ਤੇ ਅੱਜ ਹੁਣ ਆਪਾਂ ਚੱਲਦੇ ਗੁਰਦੁਆਰਾ ਸਾਹਿਬ ਦੇ ਅੰਦਰ। ਵਲੌਗ ਨੂੰ ਸਕਿਪ ਨਾ ਕਰਿਓ, ਪੂਰਾ ਐਂਡ ਤੱਕ ਦੇਖਿਓ। ਅੱਜ ਆਪਾਂ ਤੁਹਾਨੂੰ ਦੱਸਾਂਗੇ ਗੁਰਦੁਆਰਾ ਬੇਰ ਸਾਹਿਬ ਦਾ ਪੂਰਾ ਇਤਿਹਾਸ।
ਜਿਨ ਕੋ ਪਿਆਸ ਤੁਮਾਰੀ
ਲਓ ਜੀ, ਦਰਸ਼ਨ ਕਰਕੇ ਆਪਾਂ ਆ ਗਏ ਹਾਂ ਬਾਹਰ। ਤੇ ਬਾਹਰ ਆਉਂਦੇ ਸਾਰੇ ਹੀ ਸਾਹਮਣੇ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਹੈ, ਪਰ ਆਪਾਂ ਲੰਗਰ ਹਾਲ ਬਾਅਦ ਚੋਂ ਜਾਵਾਂਗੇ, ਪਹਿਲਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਸ ਪਵਿੱਤਰ ਬੇਰੀ ਦੇ। ਤੇ ਆਜੋ ਤੁਹਾਨੂੰ ਉਸ ਪਵਿੱਤਰ ਬੇਰੀ ਦੇ ਦਰਸ਼ਨ ਕਰਵਾਉਂਦੇ ਹਾਂ ਜਿੱਥੇ ਬੈਠ ਕੇ ਗੁਰੂ ਸਾਹਿਬ ਨੇ ਭਗਤੀ ਕੀਤੀ ਸੀ।
ਕਰੋ ਜੀ ਦਰਸ਼ਨ, ਇਹ ਉਹੀ ਪਵਿੱਤਰ ਬੇਰੀ ਹੈ ਜਿੱਥੇ ਬੈਠ ਕੇ ਗੁਰੂ ਸਾਹਿਬ ਨੇ ਚੌਦਾਂ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਤਪ ਕੀਤਾ ਸੀ। ਦਰਸ਼ਨ ਕਰੋ ਭੋਰਾ ਸਾਹਿਬ ਦੇ, ਸੰਗਤ ਇੱਥੇ ਬੈਠ ਕੇ ਪਾਠ ਕਰਦੀ ਆ। ਲੋ ਜੀ, ਹੁਣ ਆਪਾਂ ਆ ਗਏ ਹਾਂ ਪਵਿੱਤਰ ਕਾਲੀ ਬਾਈ ਵਾਲੀ ਸਾਈਡ ਤੇ, ਤੇ ਇਸ ਤੇ ਬਹੁਤ ਵਧੀਆ ਦਰਖਤ, ਫੁੱਲ, ਬੂਟੇ ਲਗਾ ਕੇ ਇਸ ਨੂੰ ਬਹੁਤ ਹੀ ਸੁੰਦਰ ਬਣਾ ਦਿੱਤਾ ਗਿਆ ਸੰਤ ਸੀਚੇਵਾਲ ਜੀ ਵੱਲੋਂ। ਇਸ ਪਵਿੱਤਰ ਕਾਲੀ ਬਾਈ ਨੂੰ ਸਾਫ਼ ਕਰਾਉਣ ਦੀ ਸੇਵਾ ਸੰਤ ਸੀਚੇਵਾਲ ਜੀ ਨੇ ਲਈ ਸੀ। ਇੱਧਰ ਚੱਲ ਰਹੀ ਹੈ ਜਲ ਦੀ ਸੇਵਾ, ਜਿਹਨੇ ਜਲ ਛਕਣਾ ਜਲ ਛਕ ਸਕਦਾ। ਤੇ ਅੱਜ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ ਤੇ ਜਾ ਕੇ ਛਕਦੇ ਹਾਂ ਲੰਗਰ। ਮਾਤਾ ਸੁਲੱਖਣੀ ਜੀ ਲੰਗਰ ਹਾਲ। ਲੰਗਰ ਹਾਲ ਵਿੱਚ ਦਸਾਂ ਗੁਰੂਆਂ ਦੀ ਫੋਟੋ ਲੱਗੀ ਹੋਈ ਹੈ ਤੇ ਜਿਨ੍ਹਾਂ ਤੇ ਉਹਨਾਂ ਦਾ ਨਾਮ, ਉਹਨਾਂ ਦੇ ਪਰਿਵਾਰ ਵਿੱਚ ਕੌਣ ਕੌਣ ਸੀ, ਉਹ ਕੀ ਕੀ ਕੰਮ ਕਰਦੇ ਸੀ, ਉਹਦੇ ਬਾਰੇ ਸਾਰਾ ਕੁਝ ਲਿਖਿਆ ਹੋਇਆ ਹੈ। ਲੰਗਰ ਛਕ ਕੇ ਆਪਾਂ ਆ ਗਏ ਗੁਰਦੁਆਰਾ ਸਾਹਿਬ ਤੋਂ ਬਾਅਦ ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਹੱਟ ਸਾਹਿਬ, ਤੁਹਾਨੂੰ ਉੱਥੇ ਦਰਸ਼ਨ ਕਰਾਉਂਦੇ ਹਾਂ। ਲੋ ਜੀ, ਆਪਾਂ ਆ ਗਏ ਹਾਂ ਗੁਰਦੁਆਰਾ ਹੱਟ ਸਾਹਿਬ ਤੇ ਆ ਜਾਓ, ਹੁਣ ਤੁਹਾਨੂੰ ਉੱਥੇ ਦਰਸ਼ਨ ਕਰਾਉਂਦੇ ਹਾਂ। ਗੁਰਦੁਆਰਾ ਹੱਟ ਸਾਹਿਬ ਵਿੱਚ ਗੁਰੂ ਸਾਹਿਬ ਦੇ ਪਵਿੱਤਰ ਵੱਟੇ ਵੀ ਪਏ ਹੋਏ ਹਨ, ਜਿਨ੍ਹਾਂ ਨਾਲ ਗੁਰੂ ਸਾਹਿਬ ਮੋਦੀਖਾਨੇ ਵਿੱਚ ਤੇਰਾਂ ਤੇਰਾਂ ਤੋਲ ਕੇ ਗਰੀਬਾਂ ਦੀਆਂ ਝੋਲੀਆਂ ਭਰਦੇ ਸਨ। ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਜਾ ਕੇ ਤੁਹਾਨੂੰ ਗੁਰੂ ਸਾਹਿਬ ਦੇ ਪਵਿੱਤਰ ਵੱਟਿਆਂ ਦੇ ਦਰਸ਼ਨ ਵੀ ਕਰਾਉਂਦੇ ਹਾਂ।
ਕਰੋ ਜੀ ਦਰਸ਼ਨ, ਇਹੀ ਹਨ ਗੁਰੂ ਸਾਹਿਬ ਦੇ ਪਵਿੱਤਰ ਵੱਟੇ, ਜਿਨ੍ਹਾਂ ਨਾਲੋਂ ਮੋਦੀ ਖਾਨੇ ਵਿੱਚ ਤੇਰਾਂ ਤੇਰਾਂ ਤੋਲਦੇ ਸਨ।
ਲੋ ਜੀ, ਹੁਣ ਆਪਾਂ ਇਸ ਵਲੌਗ ਨੂੰ ਕਰਦੇ ਆਂ ਐਂਡ। ਇਹ ਸੀ ਆਪਣਾ ਅੱਜ ਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਨਗਰੀ ਸੁਲਤਾਨਪੁਰ ਲੋਧੀ ਦਾ ਵਲੌਗ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ 'ਚ। Good bye.